ਜਿਵੇਂ ਕਿ ਦੇਖਣ ਵਿੱਚ ਆਉਂਦਾ ਫਿਲਮਾਂ ਵਿੱਚ, ਕੋਈ ਦਿਵੰਗ ਅਫਸਰ ਨਵੀਂ ਥਾਂ ਜੁਆਇਨਿੰਗ ਕਰਨ ਤੋਂ ਪਹਿਲਾਂ ਉੱਥੇ ਹਾਲਾਤਾਂ ਬਾਰੇ ਪੂਰੀ ਜਾਣਕਾਰੀ ਰੱਖਦਾ ਹੈ। ਇਸੇ ਦੌਰਾਨ ਜ਼ਿਲ੍ਹੇ ਦੇ ਮੋਹਾਲੀ ਦੇ ਐਸਐਸਪੀ ਨਵੇਂ ਆਏ ਆਈਪੀਐਸ ਦਿਵੰਗ ਅਫਸਰ ਨੇ ਦੀਪਕ ਪਾਰਿਕ, ਉਹਨਾਂ ਵੱਲੋਂ ਜੁਆਇਨਿੰਗ ਕਰਨ ਤੋਂ ਬਾਅਦ ਅੱਜ ਮੀਡੀਆ ਰੂਬਰੂ ਹੋਏ। ਉਹਨਾਂ ਨੇ ਕਿਹਾ ਕਿ ਭ੍ਰਸ਼ਟਾਚਾਰ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੋ ਵੀ ਅਫਸਰ ਇਸ ਵਿੱਚ ਪਾਇਆ ਗਿਆ, ਉਸ ਵਿਰੁੱਧ ਆਮ ਮੁਜਰਮਾਂ ਤਰ੍ਹਾਂ ਕਾਰਵਾਈ ਕੀਤੀ ਜਾਏਗੀ ਤੇ ਨਾ ਹੀ ਇਲਾਕੇ ਵਿੱਚ ਨਸ਼ੇ ਦਾ ਕੋਈ ਕਾਰੋਬਾਰ ਹੋਣ ਦਿੱਤਾ ਜਾਵੇਗਾ। ਸਭ ਤੋਂ ਵੱਡੀ ਗੱਲ ਹੈ, ਉਹਨਾਂ ਕਿਹਾ ਜੋ ਟ੍ਰੈਫਿਕ ਦੀ ਸਮੱਸਿਆ ਹੈ, ਉਸ ਨੂੰ ਹੱਲ ਕਰਨ ਲਈ ਸੁਝਾਅ ਮੰਗੇ ਜਾਣਗੇ ਤੇ ਉਸ ਨੂੰ ਕਿਸ ਤਰ੍ਹਾਂ ਸੈਟਿੰਗ ਕੀਤਾ ਜਾਵੇ, ਉਹਦੇ ਉਪਰਾਲੇ ਕੀਤੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਨਵੇਂ ਆਏ ਐਸਐਸਪੀ ਵੱਲੋਂ ਕੀ ਉਮੀਦਾਂ ਨੇ ਲੋਕਾਂ ਨਾਲ ਅਤੇ ਕੀ ਲੋਕਾਂ ਤੋਂ ਉਮੀਦਾਂ ਨੇ, ਹਾਲਤਾਂ ਨੂੰ ਕਾਬੂ ਪਾਉਣ ਤੇ ਕੀ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਾਡਾ ਜਿਹੜਾ ਹੈਗਾ ਹੁਣ ਤੱਕ ਜਿਹੜੀ ਅਸੀਂ ਸਟੱਡੀ ਕੀਤੀ ਹੈ ਮੋਹਾਲੀ ਮੈਂ ਜੁਆਇਨ ਕਰਨ ਤੋਂ ਬਾਅਦ, ਸੋ ਸਭ ਤੋਂ ਪਹਿਲਾਂ ਜਿਹੜੇ ਸਾਡੇ ਪ੍ਰਾਇਓਰਟੀ ਏਰੀਆਜ਼ ਹੈਗੇ, ਪਹਿਲਾਂ ਤੇ ਹੈਗਾ ਕਿ ਜਿਹੜੀ ਪ੍ਰੋਐਕਟਿਵ ਪੁਲਿਸਿੰਗ ਹੈਗੀ ਹੈ, ਉਹ ਅਸੀਂ ਕਰਨਾ ਚਾਹੁੰਦੇ ਹਾਂ, ਪ੍ਰੋਐਕਟਿਵ ਤੇ ਪ੍ਰੌਮਪਟ ਪੁਲਿਸਿੰਗ ਹੋਵੇ। ਦੂਜਾ ਹੈਗਾ ਕਮਿਊਨਿਟੀ ਦਾ ਇੰਗੇਜਮੈਂਟ ਕੀਤਾ ਜਾਵੇ, ਜੋ ਵੀ ਲੋਕਾਂ ਦੀ ਪ੍ਰੋਬਲਮ ਹੈਗੀ ਹੈ, ਜਿਵੇਂ RWAs ਹੈਗੀ ਹੈ, ਵਿਲੇਜ ਦੇ ਵਿੱਚ ਅਸੀਂ VDCs ਬਣਾਈ ਹੈ, ਸੋ ਡਰੱਗਸ ਦੇ ਅਗੇਂਸਟ, ਤਾਂ ਲੋਕਾਂ ਦਾ ਫੀਡਬੈਕ ਲੈ ਕੇ ਜੋ ਉਹਨਾਂ ਦੀ ਪ੍ਰੋਬਲਮਸ ਹੈਗੀ, ਉਹਨਾਂ ਤੱਕ ਜਾ ਕੇ ਅਪਰੋਚ ਕਰਕੇ ਵੀ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਜਿਹੜਾ ਪੁਲਿਸ ਪ੍ਰਤੀ ਫੇਥ ਹੈਗਾ, ਟਰਸਟ ਹੈਗਾ, ਉਹ ਹੋਰ ਇਨਕਰੀਜ਼ ਕਰੀਏ। ਤੀਜਾ ਹੈਗਾ ਕੰਪਲੇਂਟ ਡਿਸਪੋਜ਼ਲ ਦਾ। ਸਾਡੀ ਜਿਹੜੀ ਪੈਂਡੈਂਸੀ ਆਫ ਕੰਪਲੇਂਟਸ ਹੈ, ਪੈਂਡੈਂਸੀ ਆਫ FIRs ਹੈਗੀ ਹੈ, ਉਹਨੂੰ ਅਸੀਂ ਰਿਵਿਊ ਕਰਕੇ ਉਹਨੂੰ ਘਟਾ ਕੇ ਜਿਹੜੀ ਨਵੀਂ BNSS ਦੀ ਹਦਾਇਤਾਂ ਹੈਗੀ, ਉਹਦੇ ਅਕੋਰਡਿੰਗ ਉਹਨੂੰ ਲਾਣਾ ਚਾਹੁੰਦੇ ਹਾਂ। ਚੌਥਾ ਹੈਗਾ ਸਾਈਬਰ ਕ੍ਰਾਈਮ ਦੇ। ਮਾਨਯੋਗ DGP ਸਾਹਿਬ ਨੇ ਪਿੱਛੇ ਆਪਣੇ ਸਟੇਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਬਣਾਏ ਗਏ ਹੈ, ਸਾਈਬਰ ਥਾਣੇ ਬਣ ਗਏ ਹੈ। ਸੋ ਉਹਦੇ ਵਿੱਚ ਅਸੀਂ ਪੰਜਾਬ ਪੁਲਿਸ ਦੇ ਵਿੱਚ ਅਸੀਂ ਐਕਸਪਰਟਸ ਵੀ ਹਾਇਰ ਕੀਤੇ ਹੈ ਸਾਈਬਰ ਦੇ ਔਰ ਇਕਨੋਮਿਕ ਆਫੈਂਸਸ ਦੇ, ਤੇ ਨਾਲ ਹੀ ਜਿਹੜੇ ਲੀਗਲ ਐਕਸਪਰਟਸ ਵੀ ਹਾਇਰ ਕੀਤੇ। ਇਹਨਾਂ ਨੂੰ ਯੂਜ਼ ਕਰਕੇ ਸਾਈਬਰ ਆਫੈਂਸਸ ਦੇ ਵਿੱਚ ਲੋਕਾਂ ਦੀ ਕਿਵੇਂ ਮਦਦ ਕੀਤੀ ਜਾ ਸਕਦੀ ਹੈ, ਪ੍ਰੋਐਕਟਿਵਲੀ ਉਹਨਾਂ ਨੂੰ ਗਾਈਡ ਕਰਨਾ ਸੋਸ਼ਲ ਮੀਡੀਆ ਦੇ ਰਾਹੀਂ, ਇਹ ਵੀ ਸਾਡੀ ਪ੍ਰਾਇਓਰਟੀ ਰਹੇਗੀ। ਪੰਜਵੀਂ ਪ੍ਰੋਬਲਮ ਜਿਹੜੀ ਹੁਣ ਸਾਡੇ ਨੋਟਿਸ 'ਚ ਆਈ ਹੈ ਕਿ ਟ੍ਰੈਫਿਕ ਦੀ ਕਾਫੀ ਸਮੱਸਿਆ ਹੈਗੀ ਹੈ, so we will work out a plan ਕਿ ਟ੍ਰੈਫਿਕ ਤੇ PCR ਨੂੰ ਕਿਸ ਤਰੀਕੇ ਨਾਲ ਡਿਪਲੋਏ ਕੀਤਾ ਜਾਏ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲਤ ਦਿੱਤੀ ਜਾ ਸਕੇ। ਅਗਲਾ ਜੀ NDPS ਦਾ ਹੈਗਾ, ਸਾਡਾ ਸਟੇਟ ਲੈਵਲ ਤੇ ਡਰਾਈਵ ਚੱਲ ਰਹੀ ਹੈ NDPS ਦੇ ਜਿਹੜੀ ਹੈਗੀ ਹੈ। ਉਹਦੇ ਵਿੱਚ ਸਾਡਾ ਮਕਸਦ ਇਹ ਹੈਗਾ ਕਿ ਜਿਹੜੇ ਨੋਨ ਸਮਗਲਰਸ ਹੈਗੇ ਹੈ, ਜਿਹੜੇ ਪੁਆਇੰਟਸ ਆਫ ਸੇਲ ਹੈਗੇ, ਉਹਨਾਂ ਨੂੰ ਲੋਕਾਂ ਦੇ ਫੀਡਬੈਕ ਲੈ ਕੇ, ਅਦਰਵਾਈਜ਼ ਵੱਖ-ਵੱਖ ਜਿਹੜੀ ਸਾਡੀ ਵੀ ਏਜੰਸੀਜ਼ ਹੈਗੀ, ਉਹਨਾਂ ਦਾ ਫੀਡਬੈਕ ਲੈ ਕੇ ਆਇਡੈਂਟੀਫਾਈ ਕੀਤਾ ਜਾਵੇ ਤੇ ਉਹਨਾਂ ਜਿਹੜੇ ਪੁਆਇੰਟ ਆਫ ਸੇਲਸ ਹੈਗੇ, ਉਹਨਾਂ ਨੂੰ ਫਿਨਿਸ਼ ਕਰਕੇ ਤੇ ਉਹਨਾਂ ਨੂੰ ਬਿਹਾਈਂਡ ਦੀ ਬਾਰਸ ਭੇਜਿਆ ਜਾਵੇ। ਅਗਲਾ ਜੀ ਪ੍ਰੋਬਲਮ ਜਿਹੜੀ ਲੋਕਲ ਇੱਥੇ ਹੈਗੀ, because ਬਾਹਰ ਤੋਂ ਕਾਫੀ ਲੋਕ ਆ ਕੇ ਰਹਿੰਦੇ, ਟੈਨੈਂਟ ਵੈਰੀਫਿਕੇਸ਼ਨ ਦੀ ਜਿਹੜੀ ਪ੍ਰੋਬਲਮ ਇੱਕ ਸਾਹਮਣੇ ਆਈ ਹੈ, ਸੋ ਉਹਨੂੰ ਅਸੀਂ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਾਂਗੇ।
ਇਨਵੈਸਟੀਗੇਸ਼ਨ ਦੇ ਪੱਖੋਂ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਕਿ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਵੇ, ਥੋਰੋ ਹੋਵੇ ਤੇ ਟਾਈਮ ਬਾਉਂਡ ਹੋਵੇ, ਇਹ ਸਾਡਾ ਜਿਹੜਾ ਹੈਗਾ ਉਹ ਪ੍ਰੈਰੋਗੇਟਿਵ ਰਹੇਗਾ। ਕਿਉਂਕਿ ਆਪਣੇ ਜ਼ਿਲ੍ਹੇ ਦਾ ਬਾਰਡਰ ਲੱਗਦਾ ਹੈ, ਚੰਡੀਗੜ੍ਹ ਨਾਲ ਵੀ ਲੱਗਦਾ ਹੈ, ਦੂਜੇ ਸਟੇਟਸ ਨਾਲ ਵੀ ਲੱਗਦਾ ਹੈ। ਸੋ ਕ੍ਰਾਸ ਬਾਰਡਰ ਜਿਹੜਾ ਕ੍ਰਾਈਮ ਹੈਗਾ, ਕ੍ਰਾਸ ਬਾਰਡਰ ਕ੍ਰਿਮੀਨਲਸ, ਉਹਦੇ ਲਈ ਦੂਜੇ ਸਟੇਟਾਂ ਨਾਲ ਕੋਆਰਡੀਨੇਸ਼ਨ ਕਰਕੇ, ਉਹਨਾਂ ਨਾਲ ਰੈਗੂਲਰ ਇਨ ਟੱਚ ਰਹਿ ਕੇ ਅਸੀਂ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਸਾਡਾ ਇਹ ਰਹੇਗਾ। ਅਗਲੀ ਪ੍ਰੋਬਲਮ ਜਿਹੜੀ ਹੈਗੀ, ਜਿਹੜੀ ਆਇਡੈਂਟੀਫਾਈ ਕੀਤੀ ਗਈ ਕਿ ਕੁਝ ਇੱਥੇ ਚੌਕਾਂ ਤੇ ਵੀ ਕੁਝ ਪ੍ਰੋਬਲਮ ਆਉਂਦੀ ਹੈ, ਕੁਝ ਲੋਕ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਬੈਗਰਸ ਦੀ ਗਾਰਬ ਦੇ ਵਿੱਚ ਤੰਗ ਕਰਦੇ ਆ, ਕਿਸੇ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ। ਸੋ ਉਹ ਜਿਹੜੀ ਰੈਗੂਲਰ ਪ੍ਰੋਬਲਮ ਜੋ ਵੀ ਲੋਕੀ ਫੇਸ ਕਰ ਰਹੇ ਹੈ, ਉਹ ਅਸੀਂ ਫੀਡਬੈਕ ਚੈਨਲਸ ਦੇ ਰਾਹੀਂ ਰੈਗੂਲਰ ਫੀਡਬੈਕ ਲੈ ਕੇ, ਮੀਡੀਆ ਤੋਂ ਵੀ ਫੀਡਬੈਕ ਲੈ ਕੇ ਉਹਨਾਂ ਤੇ ਜ਼ਰੂਰ ਵਰਕਆਊਟ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਲੇਟੈਸਟ ਟੈਕਨੋਲੋਜੀ ਯੂਜ਼ ਕਰਕੇ, ਡੇਟਾ ਐਨਾਲਿਸਿਸ ਕਰਕੇ, ਪ੍ਰੋਫਾਈਲਿੰਗ ਆਫ ਏਰੀਆਜ਼ ਕਰਕੇ ਕਿ ਕ੍ਰਾਈਮ ਪ੍ਰੋਨ ਏਰੀਆਜ਼ ਕਿੱਥੇ ਹੈਗੇ ਹੈ, ਉੱਥੇ ਕਿਸ ਤਰੀਕੇ ਨਾਲ ਸਾਇੰਟੀਫਿਕ ਤਰੀਕੇ ਨਾਲ ਡਿਪਲੋਇਮੈਂਟ ਆਫ PCR ਤੇ ਫੋਰਸ ਕੀਤਾ ਜਾ ਸਕਦਾ ਹੈ, ਇਹ ਵੀ ਸਾਡਾ ਜਿਹੜਾ ਹੈਗਾ ਇਹ ਪ੍ਰਾਇਓਰਟੀ ਏਰੀਆ ਦੇ ਵਿੱਚ ਰਹੇਗਾ। So basically, in conclusion, policing ਜਿਹੜੀ ਹੈ ਉਹ ਇਫੈਕਟਿਵ ਹੋਵੇ, ਪ੍ਰੋਫੈਸ਼ਨਲ ਹੋਵੇ ਤੇ ਪ੍ਰੋਐਕਟਿਵ ਹੋਵੇ, ਇਹੀ ਸਾਡਾ ਪਰਪਸ।